ਲੋਕਾਂ ਦੀ ਸੁਰੱਖਿਆ ਕਰਨ ਵਾਲੀ ਪੁਲਿਸ ਹੁਣ ਆਪ ਹੀ ਸੁਰੱਖਿਅਤ ਨਹੀਂ ਹੈ। ਇੱਕ ਤਸਵੀਰ ਸਾਹਮਣੇ ਆਈ ਹੈ, ਵੀਡੀਓ ਸਾਹਮਣੇ ਆਈ ਹੈ, ਜਿਸ ਤੇ ਪੁਲਿਸ ਪਾਰਟੀ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਜਾਨਲੇਵਾ ਇਹ ਹਮਲਾ ਕੀਤਾ ਜਾਂਦਾ ਹੈ। CCTV ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋ ਜਾਂਦੀਆਂ ਨੇ। ਦਰਅਸਲ ਮੁੰਡਿਆਂ ਦਾ ਇੱਕ ਝੁੰਡ ਹੁੰਦਾ ਹੈ ਜੋ ਬਰਥਡੇ ਪਾਰਟੀ ਮਨਾ ਰਿਹਾ ਹੁੰਦਾ ਹੈ। ਇਸੇ ਦਰਮਿਆਨ ਉਹਨਾਂ ਦੇ ਵੱਲੋਂ ਹੁੜਦੰਗ ਮਚਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ, ਇਹਨਾਂ ਨੌਜਵਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਲਟਾ ਇਹ ਨੌਜਵਾਨ ਇੰਨੇ ਭੜਕ ਜਾਂਦੇ ਨੇ ਕਿ ਇਹਨਾਂ ਦੇ ਵੱਲੋਂ ਤਾਂ ਪੁਲਿਸ ਮੁਲਾਜ਼ਮਾਂ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਜਾਨ ਬਚਾਉਣ ਦੇ ਲਈ ਪੁਲਿਸ ਵਾਲੇ ਭੱਜਦੇ ਹੋਏ ਵੀ ਨਜ਼ਰ ਆਏ ਹੈ। ਹਾਲਾਂਕਿ ਇਹ ਵੀਡੀਓ 10 ਦਿਨ ਪੁਰਾਣੀ ਹੈ। 7 ਤਰੀਕ ਨੂੰ ਇਹ ਪੂਰਾ ਮਾਮਲਾ ਹੋਇਆ ਸੀ। 10 ਤਰੀਕ ਨੂੰ ਇਸ ਤਰੀਕੇ ਦੇ ਨਾਲ ਪੂਰਾ ਮਾਮਲੇ ਦੀ ਰਿਕਾਰਡਿੰਗ ਸਾਹਮਣੇ ਆਉਂਦੀ ਹੈ ਤੇ ਅੱਜ 17 ਤਰੀਕ ਨੂੰ CCTV ਦੇ ਜ਼ਰੀਏ ਇਸ ਕੇਸ ਦੇ ਵਿੱਚ ਕਈ ਅਹਿਮ ਜਿਹੜੇ ਨੇ ਸੁਰਾਗ ਦਿੱਤੇ ਗਏ ਨੇ। ਦਰਅਸਲ ਪੁਲਿਸ ਪਾਰਟੀ ਤੇ ਜੋ ਪਰਿਵਾਰ ਵਾਲੇ ਹੁੰਦੇ ਨੇ, ਮਾਮਲਾ ਦਰਜ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਉਸ ਦਿਨ ਹੁੰਦਾ ਕੀ ਹੈ, ਇੱਕ ਇੱਕ ਤਸਵੀਰ ਰਾਹੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਤੇ ਪੁਲਿਸ ਪਾਰਟੀ ਤੇ ਮਾਮਲਾ ਕਿਉਂ ਦਰਜ ਕਰਵਾਇਆ ਗਿਆ, ਇਹ ਵੀ ਤੁਹਾਨੂੰ ਦੱਸਾਂਗੇ। ਤਾਂ ਸਿੱਧਾ ਤਸਵੀਰਾਂ ਦਾ ਰੁਖ ਕਰਦੇ ਹਾਂ। ਦਰਅਸਲ Haryana ਦੇ hisar ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਬਰਥਡੇ ਪਾਰਟੀ ਹੁੰਦੀ ਹੈ। ਇਹ ਮੁੰਡੇ ਪਹਿਲਾਂ ਤਾਂ ਛੱਤ ਤੇ ਬਹਿ ਕੇ ਪੈਗ ਲਗਾਉਂਦੇ ਨੇ, ਪਾਰਟੀ ਕਰਦੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ 4-5 ਮੁੰਡੇ ਨੇ ਜੋ ਆਪਣੀ ਦਾਰੂ ਪਾਰਟੀ ਕਰ ਰਹੇ ਨੇ। ਇਸੇ ਦਰਮਿਆਨ ਇੱਥੇ ਪੈਗ ਸ਼ੈਗ ਲਗਾਉਣ ਤੋਂ ਬਾਅਦ ਇਹ ਮੁੰਡੇ ਨੀਚੇ ਚੱਲ ਜਾਂਦੇ ਨੇ ਗਲੀ ਦੇ ਵਿੱਚ। ਗਲੀ ਦੇ ਵਿੱਚ ਜਾ ਕੇ ਵੀ ਇਹ ਨੌਜਵਾਨ ਜਿਹੜੇ ਨੇ ਆਪਣੇ ਕੁਝ ਹੋਰ ਦੋਸਤਾਂ ਨੂੰ ਨੀਚੇ ਬੁਲਾ ਲੈਂਦੇ ਨੇ, ਗਲੀ ਦੇ ਵਿੱਚ ਜਾਂਦੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ hisar ਦੀਆਂ ਇਹ ਤਸਵੀਰਾਂ ਨੇ। ਪਹਿਲਾਂ 3-4 ਮੁੰਡੇ ਹੁੰਦੇ ਨੇ, ਬਾਅਦ ਦੇ ਵਿੱਚ ਇਹ ਆਪਣੇ ਹੋਰ ਦੋਸਤਾਂ ਨੂੰ ਬੁਲਾਉਂਦੇ ਨੇ, ਮੰਜਾ ਡਾਹ ਲੈਂਦੇ ਨੇ ਗਲੀ ਦੇ ਵਿੱਚ। ਕਿਸ ਤਰੀਕੇ ਦੇ ਨਾਲ ਰਸਤਾ ਬਲੌਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਬਦਮਾਸ਼ੀ ਤੁਸੀਂ ਇਹਨਾਂ ਮੁੰਡਿਆਂ ਦੀ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗਲੀ ਦੇ ਵਿੱਚ ਜਾ ਕੇ ਇਹ ਮੁੰਡੇ ਪਹਿਲਾਂ ਆਪਣੇ ਹੋਰ ਦੋਸਤਾਂ ਨੂੰ ਬੁਲਾਉਂਦੇ ਨੇ। ਇਸੇ ਦਰਮਿਆਨ ਉਹਨਾਂ ਦੇ ਕੁਝ ਹੋਰ ਦੋਸਤ ਆਉਂਦੇ ਨੇ, ਫਿਰ ਗਲੀ ਦੇ ਵਿੱਚ ਮੰਜਾ ਡਾਹ ਕੇ ਇੱਕ ਤਰੀਕੇ ਦੇ ਨਾਲ ਤਾਂ ਇਹਨਾਂ ਮੁੰਡਿਆਂ ਨੇ ਰਸਤਾ ਬਲੌਕ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਕੁਝ ਗੱਡੀਆਂ ਜਦੋਂ ਆਉਂਦੀਆਂ ਨੇ ਫਿਰ ਉਹਨਾਂ ਨੂੰ ਜਾਣ ਵੀ ਦਿੰਦੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਟੋਪੀ ਵਾਲਾ ਮੁੰਡਾ ਹੈ ਜੋ ਗਲੀ ਦੇ ਵਿੱਚ ਮੰਜਾ ਡਾਹ ਰਿਹਾ ਹੈ, ਇੱਥੇ ਲੰਮਾ ਪੈ ਜਾਂਦਾ ਹੈ। ਇਸ ਦੇ ਕੁਝ ਹੋਰ ਸਾਥੀ ਉੱਥੇ ਆਲੇ ਦੁਆਲੇ ਖੜੇ ਨੇ ਤੇ ਇਸੇ ਦਰਮਿਆਨ ਇਹ ਮੁੰਡਾ ਇਹਨਾਂ ਮੰਜੇ ਤੇ ਲੰਬੇ ਪੈ ਜਾਂਦਾ ਹੈ। ਇਸ ਦੇ ਦੋਸਤ ਜਿਹੜੇ ਨੇ ਉੱਥੇ ਖੜੇ ਨੇ, ਮੌਜੂਦ ਨੇ, ਇੱਥੇ ਹਾਸਾ ਮਜ਼ਾਕ ਕਰ ਰਹੇ ਨੇ। ਕੁਝ ਹੋਰ ਦੋਸਤ ਇੱਥੇ ਪਹੁੰਚ ਜਾਂਦੇ ਨੇ। ਤਾਂ ਕਿਸ ਤਰੀਕੇ ਦੇ ਨਾਲ ਗਲੀ ਦੇ ਵਿੱਚ ਇਹ ਮੁੰਡੇ ਬਦਮਾਸ਼ੀ ਕਰ ਰਹੇ ਨੇ, ਕਿਉਂਕਿ ਇਹ ਗਲੀ ਦੇ ਵਿੱਚ ਕਈ ਵਾਹਨਾਂ ਨੇ ਨਿਕਲਣਾ ਹੁੰਦਾ ਹੈ, ਆਉਣ ਜਾਣ ਦਾ ਰਸਤਾ ਹੈ, ਪਰ ਇਹਨਾਂ ਦੇ ਵੱਲੋਂ ਤਾਂ ਇਸ ਰਸਤੇ ਨੂੰ ਹੀ ਬਲੌਕ ਕਰ ਦਿੱਤਾ ਜਾਂਦਾ ਹੈ। ਇੱਕ ਗੱਡੀ ਨਿਕਲ ਰਹੀ ਹੈ, ਇਸ ਤੋਂ ਬਾਅਦ ਇਹ ਮੁੰਡੇ ਹਾਲਾਂਕਿ ਜਿਹੜਾ ਆਪਣਾ ਮੰਜਾ ਹੁੰਦਾ ਨੇ ਇਸ ਨੂੰ ਸਾਈਡ ਕਰ ਲੈਂਦੇ ਨੇ, ਗੱਡੀ ਨੂੰ ਜਾਣ ਦੇ ਲਈ ਰਾਹ ਜਿਹੜਾ ਹੈ ਜ਼ਰੂਰ ਦੇ ਦਿੰਦੇ ਨੇ, ਪਰ ਕਿਸ ਤਰੀਕੇ ਦੇ ਨਾਲ ਰਸਤਾ ਬਲੌਕ ਕਰਨ ਦੀ ਕੋਸ਼ਿਸ਼ ਕਰ ਰਹੇ, ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ। ਤਾਂ Haryana ਦੇ hisar ਦੇ 12 ਕੁਆਟਰ ਏਰੀਏ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਫਿਰ ਉਸ ਤੋਂ ਬਾਅਦ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਇਹ ਮੁੰਡੇ ਡੀਜੇ ਮੰਗਵਾ ਲੈਂਦੇ ਨੇ, ਮੋਟਰਸਾਈਕਲ ਤੇ ਕੁਝ ਦੋਸਤ ਆਉਂਦੇ ਨੇ, ਇਹ ਡੀਜੇ ਲੈ ਆਉਂਦੇ ਨੇ, ਫਿਰ ਇਹ ਮੁੰਡੇ ਡੀਜੇ ਲਗਾਉਂਦੇ ਨੇ ਤੇ ਨੱਚਦੇ ਟੱਪਦੇ ਨੇ। 11:30 ਵਜੇ ਦਾ ਸਮਾਂ ਸੀਗਾ ਜਦੋਂ ਇਹ ਮੁੰਡੇ ਕਿਸ ਤਰੀਕੇ ਦੇ ਨਾਲ ਨੱਚਦੇ ਟੱਪਦੇ ਨੇ, ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖ ਸਕਦੇ ਹੋ। ਇੱਥੇ ਭੰਗੜੇ ਪਾ ਰਹੇ ਨੇ। ਪਹਿਲਾਂ ਇਹ ਦਾਰੂ ਪਾਰਟੀ ਕਰਦੇ ਨੇ। ਦੱਸਿਆ ਜਾ ਰਿਹਾ ਕਿ ਇੱਕ ਮੁੰਡਾ ਸੀਗਾ, ਉਸਦਾ ਬਰਥਡੇ ਸੀਗਾ। ਬਰਥਡੇ ਦੇ ਉਪਲਕਸ਼ ਦੇ ਵਿੱਚ ਇਹਨਾਂ ਨੇ ਸੋਚਿਆ ਕਿ ਹੁਣ ਖੋਰੂ ਪਾਇਆ ਜਾਵੇ। ਕਿਸ ਤਰੀਕੇ ਦੇ ਨਾਲ ਜਿਹੜੇ ਆਲੇ ਦੁਆਲੇ ਦੇ ਲੋਕ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਵੀ ਇਹ ਕੋਸ਼ਿਸ਼ ਕਰ ਰਹੇ ਨੇ। ਫਿਰ ਉਸ ਤੋਂ ਬਾਅਦ ਡੀਜੇ ਬੰਦ ਕਰਵਾਉਣ ਦੇ ਲਈ ਪੁਲਿਸ ਪਹੁੰਚਦੀ ਹੈ, ਕਿਉਂਕਿ ਰਾਤ ਦਾ ਸਮਾਂ ਸੀਗਾ। ਇਹ ਮੁੰਡੇ ਲਗਾਤਾਰ ਇਸ ਤਰੀਕੇ ਦੇ ਨਾਲ ਡੀਜੇ ਲਗਾ ਕੇ ਨੱਚ ਟੱਪ ਰਹੇ ਸੀ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੂੰ ਜਾਣਕਾਰੀ ਮਿਲਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਇਹਨਾਂ ਨੌਜਵਾਨਾਂ ਨੂੰ ਦੇਖੋ ਕਿਸ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਡੀਜੇ ਬੰਦ ਕਰ ਦਿਓ, ਹੁਣ ਖੋਰੂ ਨਾ ਪਾਓ, ਪਰ ਇਹ ਮੁੰਡੇ ਪੁਲਿਸ ਵਾਲਿਆਂ ਦੇ ਨਾਲ ਹੀ ਉਲਝ ਜਾਂਦੇ ਨੇ। ਤਿੰਨ ਮੁਲਾਜ਼ਮ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਦਰਮਿਆਨ ਜੋ ਪੁਲਿਸ ਮੁਲਾਜ਼ਮ ਹੈ ਇੱਕ, ਉਸ ਦੇ ਵੱਲੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਮੁੰਡੇ ਇੰਨੇ ਗੁੱਸੇ ਦੇ ਵਿੱਚ ਆ ਜਾਂਦੇ ਨੇ ਕਿ ਪਹਿਲਾਂ ਉਸ ਪੁਲਿਸ ਵਾਲੇ ਦੇ ਹੱਥੋਂ ਫੋਨ ਖੋਹਣ ਦੀ ਵੀ ਕੋਸ਼ਿਸ਼ ਕਰ ਰਹੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਫੋਨ ਖੋਹ ਰਹੇ ਨੇ। ਫਿਰ ਉਸ ਤੋਂ ਬਾਅਦ ਧੱਕਾ ਮੁੱਕੀ ਵੀ ਹੁੰਦੀ ਹੈ। ਆਹ ਦੇਖੋ ਪੁਲਿਸ ਵਾਲੇ ਨੂੰ ਕਿਸ ਤਰੀਕੇ ਦੇ ਨਾਲ ਧੱਕਾ ਮਾਰਿਆ। ਦੂਜਾ ਪੁਲਿਸ ਮੁਲਾਜ਼ਮ ਜਿਹੜਾ ਉਹ ਵੀਡੀਓ ਰਿਕਾਰਡ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਮੁੰਡੇ ਬਦਮਾਸ਼ੀ ਕਰ ਰਹੇ ਨੇ। ਇੱਥੋਂ ਹੀ ਪੂਰਾ ਵਿਵਾਦ ਜਿਹੜਾ ਹੈ ਸ਼ੁਰੂ ਹੁੰਦਾ ਹੈ, ਫੋਨ ਖੋਇਆ ਜਾਂਦਾ ਹੈ। ਮੁੰਡਿਆਂ ਦਾ ਇਹ ਝੁੰਡ ਹੈ ਜਿਸ ਦੇ ਵੱਲੋਂ ਇਹ ਜਿਹੜੀ ਆ ਹੁੱਲੜਬਾਜ਼ੀ ਇੱਥੇ ਕੀਤੀ ਜਾ ਰਹੀ ਹੈ। ਪੁਲਿਸ ਮੁਲਾਜ਼ਮ ਇਹਨਾਂ ਨੂੰ ਲਗਾਤਾਰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਸੇ ਦਰਮਿਆਨ ਵਿਵਾਦ ਜਿਹੜਾ ਹੈ ਭਖ ਜਾਂਦਾ ਹੈ, ਜਿਸ ਤੋਂ ਬਾਅਦ ਇਹ ਮੁੰਡੇ ਇੰਨੇ ਗੁੱਸੇ ਦੇ ਵਿੱਚ ਆ ਜਾਂਦੇ ਨੇ ਕਿ ਇਹਨਾਂ ਦੇ ਵੱਲੋਂ ਫਿਰ ਪੁਲਿਸ ਵਾਲਿਆਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਡਾਂਗਾ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਦੇ ਨੇ। ਆ ਤਸਵੀਰ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਇਹਨਾਂ ਮੁੰਡਿਆਂ ਦੇ ਵੱਲੋਂ ਪੁਲਿਸ ਪਾਰਟੀ ਤੇ ਹਮਲਾ ਕੀਤਾ ਜਾ ਰਿਹਾ ਹੈ। ਡਾਂਗਾ, ਜੋ ਇੱਟਾਂ ਰੋੜੇ ਨੇ ਉਹ ਵਰਾਏ ਜਾ ਰਹੇ ਨੇ। ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। Haryana ਦੇ hisar ਦੀਆਂ ਇਹ ਤਸਵੀਰਾਂ ਨੇ, ਜੋ ਪੂਰੀ ਘਟਨਾ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਅਗਲੀ ਤਸਵੀਰ ਤੁਹਾਨੂੰ ਪੁਲਿਸ ਵਾਲਾ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਬਚਾ ਰਿਹਾ ਉਹ ਵੀ ਦਿਖਾਉਂਦੇ ਆ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇੱਕ ਘਰ ਹੈ ਜਿੱਥੇ ਪੁਲਿਸ ਵਾਲਾ ਅੰਦਰ ਵੜ ਜਾਂਦਾ ਹੈ। ਦੋ ਮਹਿਲਾਵਾਂ ਇਸ ਘਰ ਦੇ ਵਿੱਚ ਮੌਜੂਦ ਹੁੰਦੀਆਂ ਨੇ, ਉਹ ਵੀ ਡਰ ਜਾਂਦੀਆਂ ਨੇ ਕਿਉਂਕਿ ਬਾਹਰੋਂ ਤੇਜ਼ ਧਾਰ ਹਥਿਆਰ ਜਿਹੜੇ ਨੇ ਇਸ ਘਰ ਤੇ ਚਲਾਏ ਜਾ ਰਹੇ ਨੇ, ਇੱਟਾਂ ਰੋੜੇ ਇਸ ਘਰ ਤੇ ਵਰਾਏ ਜਾ ਰਹੇ ਨੇ। ਪੁਲਿਸ ਵਾਲਾ ਗੇਟ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਲਗਾਤਾਰ ਪੁਲਿਸ ਵਾਲਾ ਕਰ ਰਿਹਾ ਹੈ, ਪਰ ਜੋ ਬਾਹਰ ਮੁੰਡੇ ਨੇ, ਜੋ ਬਦਮਾਸ਼ ਨੇ, ਇਹਨਾਂ ਨੂੰ ਬਦਮਾਸ਼ ਹੀ ਕਿਹਾ ਜਾ ਸਕਦਾ ਕਿਉਂਕਿ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਇਹ ਮੁੰਡੇ ਪੁਲਿਸ ਵਾਲੇ ਤੇ ਹਮਲਾ ਕਰ ਰਹੇ ਨੇ। ਇਸੇ ਦਰਮਿਆਨ ਜੋ ਇੱਕ ਤੇਜ਼ਧਾਰ ਹਥਿਆਰ ਹੁੰਦਾ ਹੈ ਪੁਲਿਸ ਵਾਲਾ ਉਹਨਾਂ ਮੁੰਡਿਆਂ ਦਾ ਖੋਹ ਲੈਂਦਾ ਹੈ, ਇਸ ਦਰਵਾਜ਼ੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਇਸੇ ਦਰਮਿਆਨ ਵਾਸ਼ ਬੇਸਿਨ ਤੇ ਇੱਟ ਆ ਕੇ ਡਿੱਗ ਜਾਂਦੀ ਹੈ। ਕੁਝ ਜਿਹੜੀਆਂ ਇੱਟਾਂ ਹੁੰਦੀਆਂ ਨੇ ਉਹ ਘਰ ਦੀ ਪੌੜੀਆਂ ਤੇ ਵੀ ਡਿੱਗਦੀਆਂ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਵਾਲੇ ਤੇ ਹਮਲਾ ਕੀਤਾ ਜਾ ਰਿਹਾ। ਪੁਲਿਸ ਵਾਲਾ ਛੱਤ ਤੇ ਚੜ ਜਾਂਦਾ ਹੈ। ਇਸੇ ਦਰਮਿਆਨ ਜੋ ਨੌਜਵਾਨ ਹੁੰਦੇ ਨੇ, ਉਹਨਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਨੂੰ ਆਂਦੇ ਦੇਖ ਕੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਲਗਾਤਾਰ ਇਹ ਮੁੰਡੇ ਜਦੋਂ ਪੁਲਿਸ ਵਾਲਾ, ਇਹਨਾਂ ਪੁਲਿਸ ਮੁਲਾਜ਼ਮ ਜਿਹੜੇ ਹੁੰਦੇ ਨੇ, ਇਹਨਾਂ ਮੁੰਡਿਆਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਪੁਲਿਸ ਮੁਲਾਜ਼ਮ ਜਿਹੜੇ ਹੁੰਦੇ ਨੇ ਆਪਣੇ ਸਾਥੀਆਂ ਨੂੰ ਇਤਲਾਹ ਕਰਦੇ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵਾਲੇ ਦੇ ਹੋਰ ਸਾਥੀ ਵੀ ਇਹਨਾਂ ਮੁੰਡਿਆਂ ਨੂੰ ਫੜਨ ਦੇ ਲਈ ਪਹੁੰਚਦੇ ਨੇ ਤੇ ਇਸੇ ਦਰਮਿਆਨ ਇਹ ਮੁੰਡੇ ਛੱਤ ਤੋਂ ਛਾਲ ਮਾਰ ਦਿੰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਛਾਲ ਮਾਰੀ ਜਾਂਦੀ ਹੈ। ਇੱਥੋਂ ਹੀ ਪੂਰਾ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਂਦਾ, ਕਿਉਂਕਿ ਛਾਲ ਮਾਰਨ ਦੇ ਦੌਰਾਨ ਇੱਕ ਮੁੰਡੇ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਇਆ ਜਾਂਦਾ ਹੈ ਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਧੱਕਾ ਦਿੱਤਾ ਗਿਆ ਤੇ ਇਸੇ ਦਰਮਿਆਨ ਉਸਦੇ ਮੁੰਡੇ ਦੀ ਜਾਨ ਗਈ ਹੈ। ਹਾਲਾਂਕਿ CCTV ਤਸਵੀਰਾਂ ਦੇ ਵਿੱਚ ਜੋ ਘਟਨਾ ਕੈਦ ਹੋਈ ਹੈ, ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਇਹਨਾਂ ਮੁੰਡਿਆਂ ਦੇ ਵੱਲੋਂ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪੁਲਿਸ ਵਾਲੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ ਤੇ ਇਸੇ ਦਰਮਿਆਨ ਤਿੰਨ ਮੁੰਡੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੁੰਡੇ ਦੇ ਸੱਟ ਲੱਗਦੀ ਹੈ, ਜਦਕਿ ਇੱਕ ਮੁੰਡੇ ਦੀ ਛੱਤ ਤੋਂ ਛਾਲ ਮਾਰਨ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ hisar ਦੇ 12 ਕੁਆਟਰ ਏਰੀਏ ਦੇ ਵਿੱਚ ਡੀਜੇ ਬੰਦ ਕਰਵਾਉਣ ਨੂੰ ਲੈ ਕੇ ਗਣੇਸ਼ ਦੀ ਮੌਤ ਹੋਈ ਸੀ। 17 ਮਿੰਟ ਦੀ ਇੱਕ CCTV ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜੋ ਪੁਲਿਸ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਆਖਰ ਉਸ ਦਿਨ ਹੋਇਆ ਕੀ ਸੀ, ਕਿਉਂਕਿ 7 ਤਰੀਕ ਨੂੰ ਇਹ ਘਟਨਾ ਵਾਪਰਦੀ ਹੈ, ਅੱਜ 17 ਤਰੀਕ ਹੈ। 10 ਦਿਨਾਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ CCTV ਜਾਰੀ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਮੁੰਡਿਆਂ ਦੇ ਵੱਲੋਂ ਬਦਮਾਸ਼ੀ ਕੀਤੀ ਗਈ, ਮੁੰਡਿਆਂ ਦੇ ਵੱਲੋਂ ਪੁਲਿਸ ਨੂੰ ਧਮਕਾਉਣ ਦੀ, ਉਹਨਾਂ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਪੁਲਿਸ ਮੁਲਾਜ਼ਮ ਦੀ ਉਹ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਜਿੱਥੇ ਉਹ ਜਾਨ ਬਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਦਾਖਲ ਹੁੰਦਾ ਹੈ। ਉਹਨਾਂ ਤਸਵੀਰਾਂ ਨੂੰ ਐਂਬੀਐਂਸ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਬਾਹਰੋਂ ਗਾਲਾਂ ਆ ਰਹੀਆਂ ਨੇ, ਇਹ ਮੁੰਡੇ ਗਾਲਾਂ ਕੱਢ ਰਹੇ ਨੇ, ਲਗਾਤਾਰ ਹਮਲਾ ਪੁਲਿਸ ਵਾਲੇ ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।